ਦਾ ਇਸ਼ੂ ਦੇ ਕਰਕੇ ਤੁਸੀਂ ਪਾਰਟੀ ਨੂੰ ਛੱਡਿਆ, ਲੇਕਿਨ ਅੱਜ ਵੀ ਉਹ ਡੰਪ ਦਾ ਇਸ਼ੂ ਉਸੇ ਤਰ੍ਹਾਂ ਹੀ ਬਰਕਰਾਰ ਹੈ। ਕਿਸ ਤਰ੍ਹਾਂ ਦੇਖਦੇ ਹੋ ਪਹਿਲੇ ਤਾਂ ਆਪਣੇ
ਵੇਖੋ, ਡੰਪ ਦੇ ਇਸ਼ੂ ਲਈ ਸਭ ਤੋਂ ਪਹਿਲੇ ਮੋਦੀ ਸਰਕਾਰ ਨੂੰ ਫੜਨਾ ਚਾਹੀਦਾ, ਜਿਨ੍ਹਾਂ ਦੇ 10 ਸਾਲ ਸੈਂਟਰ ਵਿੱਚ ਹੈਗੇ ਆ। ਇਹ ਸਾਰਾ ਦਾ ਸਾਰਾ ਇਸ਼ੂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਰਕੇ ਸੋਲਵ ਨਹੀਂ ਹੋ ਪਾ ਰਿਹਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹ ਲਗਾਤਾਰ ਜ਼ਿੱਦ ਫੜ ਕੇ ਰੱਖੀ ਸੀ ਕਿ ਡੰਪ ਇੱਥੋਂ ਸ਼ਿਫਟ ਨਹੀਂ ਹੋ ਸਕਦਾ, ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਡੰਪ ਸਾਈਟ ਹੈ ਉਹ ਨਿਰਧਾਰਤ ਹੋ ਗਈ ਹੈ, ਇਹ ਬਦਲੀ ਨਹੀਂ ਜਾ ਸਕਦੀ। ਜਦ ਕਿ ਸੰਘਰਸ਼ ਕਮੇਟੀ ਨੇ ਬੜੀ ਵਾਰੀ ਚਿੱਠੀਆਂ ਵੀ ਲਿਖੀਆਂ, ਕੋਰਟਾਂ 'ਚ ਕੇਸ ਵੀ ਚੱਲ ਰਹੇ ਨੇ ਕਿ ਇਹ ਡੰਪ ਸਾਈਟ ਇੱਥੋਂ ਸ਼ਿਫਟ ਹੋਣੀ ਚਾਹੀਦੀ ਆ, ਪਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੁਝ ਇਹੋ ਜਿਹੇ ਅਫਸਰ ਨੇ, ਕੁਝ ਇਹੋ ਜਿਹੇ ਅਧਿਕਾਰੀ ਨੇ ਜਿਨ੍ਹਾਂ ਨੇ ਇਹ ਫੈਸਲਾ ਕਰ ਲਿੱਤਾ ਹੈ ਕਿ ਇਹ ਡੰਪ ਇੱਥੋਂ ਸ਼ਿਫਟ ਨਹੀਂ ਹੋਏਗਾ। ਦੂਜੀ ਨਲਾਇਕੀ ਆਪ ਸਰਕਾਰ ਦੀ ਹੈ, ਕਿਉਂਕਿ ਇਹ ਡੰਪ ਨੂੰ ਇੱਥੇ ਲੱਗਿਆ 25-30 ਸਾਲ ਹੋ ਗਏ ਆ, ਸਾਡੀ ਸਰਕਾਰ ਵਿੱਚ ਵੀ ਸੀ, ਹਾਲਾਤ ਉਦੋਂ ਵੀ ਖਰਾਬ ਹੁੰਦੇ ਸੀ, ਪਰ ਅਸੀਂ ਹਮੇਸ਼ਾ ਮੁਸਤੈਦੀ ਦੇ ਨਾਲ ਸਮਾਂ ਰਹਿੰਦੇ ਹੋਏ ਉੱਥੇ ਪਾਣੀ ਦੀਆਂ ਮੋਟਰਾਂ ਵੀ ਲਾਈਆਂ ਸੀਗੀਆਂ, ਉੱਥੇ ਅਫਸਰਾਂ ਨੂੰ ਡਿਪਿਊਟ ਕੀਤਾ ਸੀਗਾ, ਉੱਥੇ ਫਾਇਰ ਬ੍ਰਿਗੇਡ ਹਰ ਸਮੇਂ ਦੇ ਵਿੱਚ ਉੱਥੇ ਡਿਪਿਊਟ ਰਹਿੰਦੀਆਂ ਸੀਗੀਆਂ। ਹੈਲਥ ਅਫਸਰ ਦੀ ਡਿਊਟੀ ਹੁੰਦੀ ਸੀ ਕਿ ਇਹ ਅੱਗ ਕਦੀ ਵੀ ਇੰਨੀ ਵੱਡੇ ਲੈਵਲ ਤੇ ਨਾ ਭੜਕੇ। ਇਸ ਕਰਕੇ ਉੱਥੇ ਲਗਾਤਾਰ ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਦੀਆਂ ਡਿਊਟੀਆਂ ਲਾ ਕੇ ਆਪ ਚੈੱਕ ਕਰਦੇ ਸੀਗੇ। ਬਤੌਰ ਸਾਡੇ ਉੱਥੋਂ ਦੇ ਇਲਾਕੇ ਦੇ ਕਾਉਂਸਲਰ ਮਮਨਕੇ ਸਾਹਿਬ, ਸ਼ੇਰਗਿੱਲ ਔਰ ਸਾਂਝੀ ਸੰਘਰਸ਼ ਕਮੇਟੀ ਇਸ ਗੱਲ ਦੇ ਪਹਿਰਾ ਦਿੰਦੇ ਸਨ ਔਰ ਉਹਨਾਂ ਕੋਲ ਵੀ, ਸਾਂਝੀ ਸੰਘਰਸ਼ ਕਮੇਟੀ ਕੋਲ ਵੀ ਡਾਇਰੈਕਟ ਨੰਬਰ ਅਫਸਰਾਂ ਦੇ ਮੌਜੂਦ ਹੁੰਦੇ ਸਨ, ਤਾਂ ਕਿ ਜਦੋਂ ਵੀ ਕਦੇ ਕੋਈ ਐਮਰਜੈਂਸੀ ਪਵੇ ਤੇ ਮੌਕੇ ਦੇ ਉੱਤੇ ਇਸ ਚੀਜ਼ ਨੂੰ ਕੰਟਰੋਲ ਕਰ ਲਿੱਤਾ ਜਾਵੇ। ਜਿਹੜੇ ਹਾਲਾਤ 2 ਦਿਨ ਦੇ ਉੱਥੇ ਬਣੇ ਨੇ, ਉਹ ਤੇ ਇਦਾਂ ਲੱਗਦਾ ਸੀ ਜਿਵੇਂ ਇਜ਼ਰਾਈਲ ਦੀ ਬੰਬਾਰਡਮੈਂਟ ਹੋ ਰਹੀ ਆ ਪੈਲਸਤੀਨ ਉੱਤੇ। ਉਹ ਤੇ ਇੰਨਾ ਖਤਰਨਾਕ ਚੀਜ਼ ਹੋ ਗਈ। ਮੈਂ ਇਸ ਗੱਲ ਦਾ ਬੜਾ ਰੌਲਾ ਪਾਇਆ ਸ਼ੁਰੂ ਤੋਂ ਹੀ ਕਿ ਹਾਲਾਤ ਬੜੇ ਬੱਤਰ ਹੋ ਸਕਦੇ ਨੇ, ਪਰ ਅਫਸੋਸ ਹੈ ਕਿ 10 ਸਾਲ ਕੇਂਦਰ ਦੀ ਸਰਕਾਰ ਨੇ ਇਹਦੇ ਉੱਤੇ ਕੋਈ ਗੌਰ ਨਹੀਂ ਫਰਮਾਇਆ। ਔਰ ਜਦੋਂ ਮੈਂ ਵੀ ਤਾਕਤ ਵਿੱਚ ਸੀ, ਮੈਂ ਵੀ ਰੌਲਾ ਰੱਪਾ ਬੜਾ ਪਾਇਆ, ਪਰ ਉਦੋਂ ਵੀ ਅਫਸਰਾਂ ਜਿਹੜੇ ਕੁਝ ਲੀਡਰ ਨੇ ਉਹਨਾਂ ਦੇ ਉੱਤੇ ਇਸ ਗੱਲ ਦਾ ਕੋਈ ਅਸਰ ਨਹੀਂ ਪਿਆ। ਤੇ ਮੈਨੂੰ ਮਹਿਸੂਸ ਹੁੰਦਾ ਕਿ ਹੁਣ ਜਦੋਂ ਗੱਲ ਇੱਥੋਂ ਤੱਕ ਵੱਧ ਗਈ ਆ ਤੇ ਮੈਨੂੰ ਮਹਿਸੂਸ ਹੁੰਦਾ ਕਿ ਹੁਣ ਸਾਰਿਆਂ ਦੇ ਕੰਨ ਜਿਹੜੇ ਨੇ ਨਾ, ਮੈਂ ਜਦੋਂ ਰੌਲਾ ਪਾਉਂਦਾ ਸੀ ਨਹੀਂ ਸੀ ਸੁਣਦਾ, ਹੁਣ ਜਿਹੜਾ ਰੌਲਾ ਨਾ ਹੁਣ ਦਿੱਲੀ ਤੱਕ ਜਾਏਗਾ।
ਲੇਕਿਨ ਬੁਲਾਰੀਆ ਸਾਹਿਬ, ਲੱਗਦਾ ਨਹੀਂ ਜਿਸ ਤਰ੍ਹਾਂ ਜੇਕਰ ਲੋਕ ਗਲਤੀ ਨਾ ਕਰਦੇ ਤੇ, ਕਿਉਂਕਿ ਤੁਹਾਡੇ ਵੱਲੋਂ ਇੱਕ ਬੜੀ ਵਧੀਆ ਸੈਰਗਾਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਅਨਾਉਂਸਮੈਂਟ ਵੀ ਕੀਤੀ ਗਈ ਸੀਗੀ।
ਵੇਖੋ, ਕੋਸ਼ਿਸ਼ਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੇ ਵਿੱਚ ਸਭ ਤੋਂ ਵੱਡਾ ਗੁਨੇਗਾਰ ਜੇ ਕੋਈ ਹੈਗਾ ਤਾਂ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈਗਾ। ਉਹਨਾਂ ਨੂੰ ਜਦ ਤੱਕ ਉਹ ਆਪਣੇ ਉਹ ਗਰਾਊਂਡ ਰਿਐਲਿਟੀ ਵੇਖਦੇ ਨਹੀਂ ਆ, ਉਹ ਗਰਾਊਂਡ ਰਿਐਲਿਟੀ ਤੋਂ ਬਿਲਕੁਲ ਅੱਖਾਂ ਬੰਦ ਕਰ ਲੈਂਦੇ ਨੇ। ਮੈਂ ਆਖਿਆ, ਕਿੰਨੀ ਵਾਰੀ ਚਿੱਠੀਆਂ ਵੀ ਲਿਖੀਆਂ, ਕਿੰਨੀ ਵਾਰੀ ਉੱਥੇ ਰੌਲਾ ਵੀ ਪਾਇਆ, ਵਿਧਾਨ ਸਭਾ 'ਚ ਵੀ ਗੱਲ ਹੋਈ, ਸਮੇਂ-ਸਮੇਂ ਦੇ ਮੁੱਖ ਮੰਤਰੀਆਂ ਨਾਲ ਵੀ ਗੱਲ ਹੋਈ, ਪਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਔਰ ਮੈਂ ਮਹਿਸੂਸ ਕਰਦਾ ਕਿ ਅੱਜ ਹਜੇ ਵੀ ਉਹ ਆਪਣਾ ਮਨ ਜਾਂ ਆਪਣੇ ਅਫਸਰ ਜਿਹੜੇ ਆ ਫੈਸਲੇ ਲੈ ਰਹੇ, ਇਹਨਾਂ ਨੂੰ ਬਦਲਿਆ ਜਾਵੇ। ਉਹ ਗੌਰ ਫਰਮਾਨ, ਜਿਹੜਾ ਡੰਪ ਆ, ਉਹ ਕੀ ਉਹ ਸ਼ਹਿਰ ਵਿੱਚ ਹੋਣਾ ਚਾਹੀਦਾ? ਉਹ ਸ਼ਹਿਰ ਤੋਂ ਘੱਟੋ ਘੱਟ 20-25 ਕਿਲੋਮੀਟਰ ਬਾਹਰ ਹੋਣਾ ਚਾਹੀਦਾ। ਔਰ ਉਹ ਡੰਪ 25 ਏਕੜ ਦੇ ਵਿੱਚ ਉਹਨਾਂ ਨੇ ਇੰਨੇ ਵੱਡੇ ਵੱਡੇ ਪਹਾੜ ਲਾਤੇ ਆ। ਇਹ ਤੇ ਚਾਹੀਦਾ ਕਿ ਸ਼ਹਿਰ ਤੋਂ 20, 25, 30 ਕਿਲੋਮੀਟਰ ਪਾਸੇ ਹੋਵੇ ਔਰ ਉਹ ਜਿਹੜਾ ਡੰਪ ਸਾਈਟ ਹੋਵੇ, ਉੱਥੇ ਪ੍ਰੋਪਰ ਤਰੀਕੇ ਨਾਲ ਮਸ਼ੀਨਰੀ ਲੈ ਕੇ ਆ, ਔਰ ਮਸ਼ੀਨਰੀ ਚੱਲੇ ਔਰ ਕੂੜੇ ਦਾ ਜਿਹੜਾ ਉਹ ਖਾਤਮਾ ਕੀਤਾ ਜਾਵੇ, ਕਿਉਂਕਿ ਜਿਵੇਂ ਜਿਵੇਂ ਸ਼ਹਿਰ ਵੱਧਦਾ ਪਿਆ, ਇਹ ਤੇ ਪਹਾੜ ਜਿੱਥੇ ਵੀ ਲੱਗਣ, ਕੱਲ੍ਹ ਨੂੰ ਉੱਥੇ ਪਹਾੜ ਲੱਗ ਜਾਣਗੇ। ਇਹਦਾ ਕੋਈ ਪਰਮਾਨੈਂਟ ਸੋਲਿਊਸ਼ਨ ਜਦ ਤੱਕ ਸਰਕਾਰਾਂ ਕੇਂਦਰ ਔਰ ਸਟੇਟ ਇਕੱਠੀ ਹੋ ਕੇ, ਨਾਲ corporation, local body, state government ਔਰ ਸੈਂਟਰ, ਜਦ ਤੱਕ ਇਹ ਤਿੰਨੇ ਸਰਕਾਰਾਂ ਸਟ੍ਰੀਮਲਾਈਨ ਹੋ ਕੇ ਇਕੱਠੇ ਨਹੀਂ ਹੋਣਗੀਆਂ, ਆਪਣੇ ਨਿੱਜੀ ਸਵਾਰਥਾਂ ਔਰ ਆਪਣੇ ਨਿੱਜੀ ਈਗੋ ਦੇ ਵਿੱਚ ਨਾ ਉਲਝ ਕੇ ਇਹਨੂੰ ਸਟ੍ਰੀਮਲਾਈਨ ਕਰਕੇ ਜਦ ਤੱਕ ਇਹ ਨਹੀਂ ਵੇਖਿਆ ਜਾਏਗਾ, ਤਦ ਤੱਕ ਇਹਦਾ ਮਸਲੇ ਦਾ ਹੱਲ ਨਹੀਂ ਹੋ ਸਕਦਾ।
ਬੁਲਾਰੀਆ ਜੀ, ਇੱਕ ਤਲਵੀਰ ਸਿੰਘ ਗਿੱਲ ਵੱਲੋਂ ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਬਿਕਰਮ ਸਿੰਘ ਮਜੀਠੀਆ ਤੋਂ ਕਿ ਤੁਹਾਡੇ ਤੇ ਵੀ ਬੜਾ ਤਸ਼ੱਦਦ ਬਿਕਰਮ ਸਿੰਘ ਮਜੀਠੀਆ ਵੱਲੋਂ ਢਾਇਆ ਗਿਆ, ਉਸ ਤੋਂ ਬਾਅਦ ਪਾਰਟੀ ਛੱਡਣੀ ਪਈ ਤੁਹਾਨੂੰ, ਕੀ ਲੱਗਦਾ ਹੈ ਕਿ ਇਹ ਵਾਕਈ ਜਿਹੜਾ ਜੋ ਕੁਝ ਕਹਿ ਰਹੇ ਸੀਗੇ ਬਿਲਕੁਲ ਠੀਕ ਕਹਿ ਰਹੇ ਸੀਗੇ?
ਵੇਖੋ, ਮੇਰੀ ਸਿਚੁਏਸ਼ਨ ਜਦੋਂ ਮੇਰੀ ਲੜਾਈ ਲੱਗੀ ਸੀ ਨਾ, ਉਸ ਵਕਤ ਬਿਕਰਮ ਮਜੀਠੀਆ ਜਿਹੜਾ ਉਹ ਪੰਜਾਬ ਦੇ ਇੱਕ ਸਿਰੇ ਤੇ ਬੈਠਾ ਸੀਗਾ, ਉਹ ਪੰਜਾਬ ਦੀ ਸਰਕਾਰ ਚਲਾ ਰਿਹਾ ਸੀਗਾ। ਅੱਜ ਹਾਲਾਤ ਬੜੇ ਹੋਰ ਤਰ੍ਹਾਂ ਦੇ ਨੇ। ਮੈਂ ਜਦੋਂ ਲੜਾਈ ਲੜੀ ਸੀ ਨਾ, ਉਹ ਲੜਾਈ ਦੇ ਵਿੱਚ ਮੈਂ 2 ਸਾਲ ਸਰਕਾਰ ਨਾਲ ਪੂਰਾ ਹਿੱਕ ਡਾਹ ਕੇ ਲੜਾਈ ਲੜੀ ਸੀ। ਔਰ ਮੈਂ ਦੱਸਣਾ ਚਾਹੁੰਦਾ, ਉਹ ਇਕੱਲੇ ਮੈਂ ਨਹੀਂ ਲੜੀ, ਇਹ ਜਿਹੜੇ ਸਾਰੇ ਇੱਥੇ ਬੈਠੇ ਆ, ਅੱਜ ਜਿਹੜਾ ਜਲਸਾ ਹੋਇਆ, ਸਾਡੇ ਸਾਰੀ ਸਮੁੱਚੀ ਟੀਮ ਮੇਰੇ ਨਾਲ ਡਟ ਕੇ ਖੜੀ ਹੋਈ ਸੀ। ਔਰ ਉਸ ਵਕਤ ਵੀ ਲੜਾਈ ਆਹੀ ਸੀ ਕਿ ਸਾਡੀ ਸੁਣਵਾਈ ਨਾ ਡੰਪ ਦੀ ਹੋ ਰਹੀ ਸੀ, ਨਾ ਸੁਲਤਾਨਵਿੰਡ ਪਿੰਡ ਦੀ ਹੋ ਰਹੀ ਸੀ। ਔਰ ਉਸ ਵਕਤ ਵੀ ਲੜਾਈ ਕੀ ਸੀਗੀ? ਸੁਲਤਾਨਵਿੰਡ ਪਿੰਡ ਦੇ ਪ੍ਰੋਜੈਕਟ ਦੀ ਲੜਾਈ ਸੀਗੀ। ਲੜਾਈ ਸੀ ਕਿ ਅਸੀਂ 225 ਕਰੋੜ ਦਾ ਪ੍ਰੋਜੈਕਟ ਉੱਥੇ ਅਪਰੂਵ ਹੋ ਗਿਆ ਸੀ ਔਰ ਸੁਖਬੀਰ ਬਾਦਲ ਨੇ ਔਰ ਬਿਕਰਮ ਮਜੀਠੀਆ ਨੇ ਉਸ ਵਕਤ ਉਹ ਪ੍ਰੋਜੈਕਟ ਨੂੰ ਇੱਕ ਤਰ੍ਹਾਂ ਪਿੱਛੇ ਪਾਉਣ ਦੀ ਕੋਸ਼ਿਸ਼ ਕੀਤੀ। ਡੰਪ ਦੇ ਮੁੱਦੇ ਦੇ ਉੱਤੇ ਇਹਨਾਂ ਰੌਲਾ ਪਾਇਆ, ਇਹਨਾਂ ਨੇ ਨਹੀਂ ਸੁਣਿਆ, ਇਸ ਕਰਕੇ ਇਹਨਾਂ ਨਾਲ ਲੜਾਈ ਸੀਗੀ। ਮੇਰੀ ਕੋਈ ਐ ਲੜਾਈ ਨਹੀਂ ਸੀ ਬਿਕਰਮ ਮਜੀਠੀਆ ਮੇਰਾ ਫੋਨ ਨਹੀਂ ਚੁੱਕਦਾ, ਮੇਰੀ ਕੋਈ ਐ ਲੜਾਈ ਨਹੀਂ ਸੀ ਸੁਖਬੀਰ ਬਾਦਲ ਨਾਲ ਕਿ ਮੇਰਾ ਫੋਨ ਨਹੀਂ ਚੁੱਕਦਾ। ਮੈਂ ਤੇ ਫਾਈਲ ਸੁਲਤਾਨਵਿੰਡ ਪਿੰਡ ਦੀ ਜਿਹੜੀ 225 ਕਰੋੜ ਦੀ ਫਾਈਲ ਸੀ, ਮੈਂ ਭੁਆ ਕੇ ਟੇਬਲ ਤੇ ਮਾਰ ਕੇ ਆਇਆ ਸੀ ਵੀ ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਮੈਂ ਪਾਰਟੀ ਵਿੱਚ ਨਹੀਂ ਰਵਾਂਗਾ। ਔਰ ਮੈਂ ਆਪਣੇ ਸਟੈਂਡ ਤੇ ਉਦੋਂ ਖੜਾ ਹੋਇਆ ਸੀਗਾ ਔਰ ਉਸ ਸਟੈਂਡ ਕਰਕੇ ਲੋਕਾਂ ਨੇ ਵੀ ਮੇਰੇ ਨਾਲ ਪੂਰਾ ਸਾਥ ਦਿੱਤਾ। ਅੱਜ ਜਿਹੜਾ ਸੁਲਤਾਨਵਿੰਡ ਪਿੰਡ ਦਾ ਨਰਕ ਨਿਕਲਿਆ, ਉਹ ਕਿਤੇ ਨਾ ਕਿਤੇ ਉਹ ਸਟੈਂਡ ਦੀ ਬਦੌਲਤ ਵੀ ਨਿਕਲਿਆ।
ਲੱਗਦਾ ਕਿ ਵਾਕਈ ਬਿਕਰਮ ਮਜੀਠੀਆ ਨੇ ਡੈਮੇਜ ਕੀਤਾ ਅਕਾਲੀ ਦਲ ਨੂੰ?
ਮੈਂ ਯਾਰ, ਮੈਂ ਬਿਕਰਮ ਮਜੀਠੀਆ ਨੂੰ ਮੈਂ ਕੀ ਜਾਣਾ ਤੇ ਮੈਂ ਹੋਰ ਕਿਸੇ ਨੂੰ ਕੀ ਜਾਣਾ, ਉਹਨਾਂ ਦੀ ਪਾਰਟੀ ਦਾ ਮੈਟਰ, ਆਪਣੇ ਆਪ ਉਹਨਾਂ ਨਾਲ ਗੱਲ ਕਰੋ। Thank you.
Subscribe to One India channel and never miss an update.